ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦਿਖਾਈਏ ਫਿਰ ਅੱਜ ਘੈਂਟ ਜੀ ਤੁਹਾਡੇ ਵਾਸਤੇ, ਜਿਹੜਾ ਤੁਹਾਨੂੰ ਮਤਲਬ ਮੁੜ ਕੇ ਗਏ ਸੀ ਦੋ ਸੌ ਗਜ 'ਚ ਸਾਨੂੰ ਵਧੀਆ ਚੀਜ਼ ਨਹੀਂ ਮਿਲ ਰਹੀ, ਤਾਂ ਤੁਹਾਨੂੰ ਮਤਲਬ ਕੱਲੀ ਕੱਲੀ ਚੀਜ਼ ਦਿਖਾਵਾਂਗੇ ਅਸੀਂ। ਜੇ ਤੁਹਾਨੂੰ ਦੇਖਣ ਵਿੱਚ ਕੱਲੀ ਕੱਲੀ ਚੀਜ਼ ਦਾ ਸਵਾਦ ਨਾ ਆਇਆ ਤਾਂ ਤੁਸੀਂ ਸਾਨੂੰ ਕਹਿੰਦੇ ਅਸੀਂ ਆਪਦਾ YouTube channel ਨਾਲ ਦੀ ਨਾਲ ਬੰਦ ਕਰ ਦਾਂਗੇ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜਿਹੜਾ ਤੁਹਾਡੇ ਲਈ ਲੈ ਕੇ ਆਏ, ਬਿਲਕੁਲ ਲਿੰਕ ਰੋਡ ਦੇ ਨਾਲ ਅਟੈਚ ਦੋ ਸੌ ਗਜ ਦਾ house, ਜਿਹੜਾ ਤੁਹਾਨੂੰ ਮਿਲਦਾ ਤੀਹ ਬਾਈ ਸੱਠ ਦਾ, ਜਿਹਦੇ ਵਿੱਚ ਕੱਲੀ ਕੱਲੀ ਚੀਜ਼ ਦੇ ਵਿੱਚ ਤੁਹਾਨੂੰ ਕੁਆਲਿਟੀ ਮਿਲੂਗੀ ਤੇ ਕੱਲੀ ਕੱਲੀ ਚੀਜ਼ ਦੇਖਣ ਦੇ ਵਿੱਚ ਸਵਾਦ ਆਊਗਾ। ਤੇ ਪਹਿਲਾਂ ਤੁਹਾਨੂੰ ਇੱਥੇ ਮਿਲਦਾ ਹੈਗਾ ਸਲਾਈਡਰ ਗੇਟ, ਜੋ ਤੁਹਾਨੂੰ ਕਾਫੀ ਹੈਵੀ ਕੁਆਲਿਟੀ ਦੇ ਵਿੱਚ ਇੱਥੇ ਮਿਲਦਾ ਹੈਗਾ। ਤੇ ਤੁਸੀਂ ਕਲਰ ਮੈਚਿੰਗ ਵੀ ਦੇਖ ਸਕਦੇ ਹੋ ਕਿ ਪੂਰੇ ਪਟਿਆਲੇ ਏਰੀਏ ਵਿੱਚ ਤੁਹਾਨੂੰ ਇਹ ਕਲਰ ਮੈਚਿੰਗ ਵੀ ਕਿਤੇ ਦੇਖਣ ਨੂੰ ਨਹੀਂ ਮਿਲੂਗੀ। ਪਹਿਲਾਂ ਤਾਂ ਤੁਹਾਨੂੰ ਪੋਰਚ ਏਰੀਆ ਦੀ ਗੱਲ ਕਰਦੀ ਤਾਂ ਪੋਰਚ ਏਰੀਆ ਤੁਹਾਨੂੰ ਕਾਫੀ ਖੁੱਲ੍ਹਾ ਡੁੱਲਾ ਮਿਲਦਾ, ਜਿਸ ਵਿੱਚ ਤੁਸੀਂ ਇੱਥੇ ਫੋਰਚੂਨਰ ਗੱਡੀ ਤੇ ਐਜ it ਤੁਸੀਂ ਸਵਿਫਟ ਗੱਡੀ ਇੱਥੇ ਖੜੀ ਕਰ ਸਕਦੇ ਹੋ। ਤੇ ਫੋਰ ਬੰਦੇ ਨੇ ਪੋਰਚ ਏਰੀਆ ਵਿੱਚ ਵੀ ਕਾਫੀ ਡਿਜ਼ਾਈਨ ਫੁੱਲ ਮਤਲਬ ਕੰਮ ਕੀਤਾ ਗਿਆ। ਜੇ ਆਪਾਂ ਇੱਥੇ ਬੋਰਡ ਦੀ ਗੱਲ ਕਰੀਏ ਤਾਂ ਇੱਥੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਅਗਲੇ ਨੇ ਡਿਜ਼ਾਈਨ ਇੱਥੇ ਬਹੁਤ ਸੋਹਣੀ ਲੁੱਕ ਵਿੱਚ ਤਿਆਰ ਕੀਤਾ ਗਿਆ ਤੇ ਨਾਲ ਹੀ ਤੁਹਾਨੂੰ ਡਾਊਨ ਸੀਲਿੰਗ ਜੋ ਦਿੱਤੀ ਗਈ ਹੈ ਬਹੁਤ ਸੋਹਣੀ ਖੂਬਸੂਰਤ ਵਿੱਚ ਦਿੱਤੀ ਗਈ ਹੈ ਤੇ ਨਾਲ ਫੁੱਲ ਲਾਈਟਿੰਗ ਲਗਾਈ ਦਿੱਤੀ ਹੈ। ਤੇ ਆਪਾਂ ਜੇ ਪਹਿਲਾਂ ਇੱਥੇ ਐਂਟਰੈਂਸ ਗੇਟ ਦੀ ਗੱਲ ਕਰੀਏ ਤਾਂ ਇੱਥੇ ਸਟੈਪ ਵੀ ਤੁਹਾਨੂੰ ਕਾਫੀ ਵੱਡੇ ਦਿੱਤੇ ਗਏ ਨੇ, ਈਜ਼ੀਲੀ ਤੁਸੀਂ ਇੱਥੇ ਮਤਲਬ ਬਹੁਤ ਸੋਹਣਾ ਮਤਲਬ ਏਰੀਆ ਦਿੱਤਾ ਗਿਆ ਤੇ ਨਾਲ ਹੀ ਤੁਹਾਨੂੰ ਟੂ ਸਾਈਡ ਓਪਨ ਵਾਲਾ ਦਰਵਾਜ਼ਾ ਦਿੱਤਾ ਗਿਆ ਮੇਨ ਡੋਰ ਤੇ, ਤੁਸੀਂ ਦੇਖ ਸਕਦੇ ਹੋ ਦੋਸਤੋ। ਨਾਲੇ ਅੱਛੀ ਪੋਲਿਸ਼ ਵਿੱਚ ਅੱਛੀ ਕੁਆਲਿਟੀ ਵਿੱਚ ਦਰਵਾਜ਼ਾ ਲੱਗਿਆ ਹੋਇਆ ਇੱਥੇ। ਇਹਦੇ ਦੋਸਤੋ ਪੂਰੇ ਪਟਿਆਲੇ ਵਿੱਚ ਸਿੰਗਲ ਦਰਵਾਜ਼ਾ ਲੱਗਦਾ, ਇੱਥੇ ਤੁਹਾਨੂੰ ਡਬਲ ਡੋਰ ਵਿੱਚ ਲੱਗਿਆ ਗਿਆ, ਜਿਵੇਂ ਆਪਾਂ ਕਹੀਏ ਮਹਿਲ ਵੀਲਾ ਵਿੱਚ ਲੱਗਿਆ ਹੁੰਦਾ ਉਸ ਤਰ੍ਹਾਂ ਦਾ ਇੱਥੇ ਦਰਵਾਜ਼ੇ ਦਾ ਕੰਮ ਕੀਤਾ ਗਿਆ। ਹੁਣ ਜੇ ਆਪਾਂ ਅੰਦਰ ਦੀ ਤਰਫ ਲਿਵਿੰਗ ਏਰੀਆ ਵਿੱਚ ਆ ਕੇ ਚੱਲੀਏ ਤਾਂ ਇੱਥੇ ਤੁਸੀਂ ਮਤਲਬ as a drawing room, as a dining area ਵਾਸਤੇ ਵੀ ਯੂਜ਼ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਕਾਫੀ ਅੱਛੀ ਕੁਆਲਿਟੀ ਦੇ ਵਿੱਚ ਚੀਜ਼ਾਂ ਮਿਲਦੀਆਂ। ਜਿਵੇਂ ਐਜ ਇੱਕ ਆਪਾਂ ਕਹੀਏ ਇੱਥੇ ਐਲ ਈ ਡੀ ਪੈਨਲ ਕਾਫੀ ਸੋਹਣੇ ਡਿਜ਼ਾਈਨ ਵਿੱਚ ਇੱਥੇ ਮਿਲਦਾ, ਜਿੰਨੇ ਮਰਜ਼ੀ ਇੰਚ ਦੀ ਤੁਸੀਂ ਐਲ ਈ ਡੀ ਇੱਥੇ ਹੈਂਗਿੰਗ ਕਰ ਸਕਦੇ ਹੋ ਤੇ ਨਾਲ ਹੀ ਤੁਹਾਨੂੰ ਸ਼ੈਂਕ ਇੱਥੇ ਮਿਲੇਗਾ ਜੋ ਤੁਹਾਨੂੰ ਜੈਗੁਆਰ ਕੰਪਨੀ ਦੇ ਵਿੱਚ ਮਿਲਦਾਗਾ। ਤੇ ਨਾਲ ਨਾਲ ਤੁਹਾਨੂੰ ਦੋਸਤੋ ਦੱਸ ਦਈਏ ਕਿ ਨਾਲ ਹੀ ਤੁਹਾਨੂੰ ਕਰੋਕਰੀ ਦਾ ਸਮਾਨ ਰੱਖਣ ਲਈ ਇੱਥੇ ਅਲਮੀਰਾ ਦਿੱਤੀ ਗਈ ਹੈ। ਤੇ ਨਾਲ ਨਾਲ ਦੋਸਤੋ ਇੱਥੇ ਆਪਾਂ ਕਹੀਏ ਜਿਵੇਂ ਤੁਸੀਂ ਸਪੀਕਰ ਵਗੈਰਾ ਰੱਖਣੇ ਆ ਜਾਂ ਐਂ ਇੱਕ ਮਤਲਬ ਬੇਸ ਵਗੈਰਾ ਲਗਾਉਣਾ ਤਾਂ ਅੱਛੇ ਡਿਜ਼ਾਈਨ ਵਿੱਚ ਤੁਹਾਨੂੰ ਇੱਥੇ ਵਾਲਪੇਪਰ ਥ੍ਰੀ ਡੀ ਵਾਲਪੇਪਰ ਮਿਲਦਾ ਤੇ ਨਾਲ ਹੀ ਤੁਹਾਨੂੰ ਇੱਥੇ ਬਾਕਸ ਮਿਲਦੇ ਨੇ, ਅੱਛੇ ਸਮਾਨ ਰੱਖਣ ਵਾਸਤੇ ਤੁਹਾਨੂੰ ਬਾਕਸ ਦਿੱਤਾ ਗਿਆ। ਤੇ ਨਾਲ ਹੀ ਮੇਨ ਗੱਲ ਕਰੀਏ ਅਸੀਂ ਪੂਜਾ ਰੂਮ ਵੀ ਤੁਹਾਨੂੰ ਕਾਫੀ ਓਪਨ ਦਿੱਤਾ ਗਿਆ ਤੇ ਪੂਜਾ ਰੂਮ ਵਿੱਚ ਫੁੱਲ ਵੁਡਨ ਵਰਕ ਕੀਤਾ ਗਿਆ ਤੇ ਨਾਲ ਹੀ ਤੁਹਾਨੂੰ ਡਾਊਨ ਸੀਲਿੰਗ ਅੱਛੇ ਡਿਜ਼ਾਈਨ ਵਿੱਚ ਦਿੱਤੀ ਗਈ ਹੈ। ਤੇ ਦੋਸਤੋ ਨਾਲ ਤੁਹਾਨੂੰ ਮੈਂ ਗੱਲ ਕਰਾਂ ਡਰਾਇੰਗ ਰੂਮ ਦੀ ਤਾਂ ਡਰਾਇੰਗ ਰੂਮ ਦਾ ਸਾਈਜ਼ ਵੀ ਤੁਹਾਨੂੰ ਮਤਲਬ ਦੋ ਰੂਮ ਦੇ ਸਾਈਜ਼ ਜਿੰਨਾ ਮਿਲਦਾ, ਜਿਸ ਦੇ ਵਿੱਚ ਤੁਸੀਂ ਬੈੱਡ ਬਾਕਸ ਲਗਾ ਕੇ ਨਾਲ ਨਾਲ ਤੁਸੀਂ ਸੋਫਾ ਸੈੱਟ ਵੀ ਇੱਥੇ ਲਗਾ ਸਕਦੇ ਹੋ। ਤੇ ਨਾਲ ਹੀ ਤੁਸੀਂ ਇਹਦੀ ਅੱਛੀ ਡਿਜ਼ਾਈਨ ਚੈੱਕ ਕਰ ਸਕਦੇ ਹੋ ਕਿ ਵੁਡਨ ਟਾਇਲ ਅੱਛੀ ਕੁਆਲਿਟੀ ਦੇ ਵਿੱਚ ਲਗਾ ਕੇ ਦਿੱਤੀ ਗਈ ਹੈ ਤੇ ਨਾਲ ਹੀ ਵਾਲਪੇਪਰ ਅੱਛੀ ਡਿਜ਼ਾਈਨ ਦੇ ਵਿੱਚ ਲਗਾ ਕੇ ਦਿੱਤਾ ਗਿਆ ਤੇ ਨਾਲ ਹੀ ਡਾਊਨ ਸੀਲਿੰਗ ਬਹੁਤ ਅੱਛੀ ਕੁਆਲਿਟੀ ਹੈ। ਤੁਹਾਨੂੰ ਲਾਈਟਿੰਗ ਵਿੱਚ ਦੋ ਪ੍ਰਕਾਰ ਦੀ ਲਾਈਟਿੰਗ ਮਿਲਦੀ ਹੈ, ਇੱਕ ਬੋਰਮ ਵਾਈਟ ਮਿਲਦੀ ਹੈ, ਇੱਕ ਪਿਓਰ ਵਾਈਟ ਕਲਰ ਮਿਲਦਾ ਤੁਹਾਨੂੰ। ਤੇ ਨਾਲ ਨਾਲ ਮੈਂ ਨੂੰ ਜਿਹੜੀ ਅੜਕਾ ਇੱਥੇ ਅੱਛਾ ਡਿਜ਼ਾਈਨ ਹੈ, ਇੱਥੇ ਤੁਸੀਂ ਕੋਈ ਵੀ ਮਤਲਬ ਸਮਾਨ ਇੱਥੇ ਮਤਲਬ ਤੁਸੀਂ ਟੈਲੀ ਵਗੈਰਾ ਜਾਂ ਕੋਟ ਵਗੈਰਾ ਇੱਥੇ ਰੱਖ ਸਕਦੇ ਹੋ। ਤੇ ਨਾਲ ਦੋਸਤੋ ਦੱਸ ਦਈਏ ਕਿ ਤੁਹਾਨੂੰ ਜਿਹੜੀ ਵੁਡਨ ਟਾਇਲ ਤੁਹਾਨੂੰ ਨੀਚੇ ਮਿਲਦੀ ਹੈ ਉਹ ਤੁਹਾਨੂੰ ਬਿਲਕੁਲ ਜਦੋਂ ਸਫਾਈ ਉਸ ਨੂੰ ਏਦਾਂ ਲੱਗੂ ਜਿਵੇਂ ਨੀਚੇ ਲੱਕੜ ਦਾ ਕੰਮ ਕੀਤਾ ਗਿਆ।
ਤੇ ਨਾਲ ਦੋਸਤੋ, ਕਈ ਲੋਕਾਂ ਦੀ ਕੰਪਲੇਂਟ ਸੀ ਕਿ ਸਾਨੂੰ ਜੋ ਵੀ ਕਿਚਨ ਨੂੰ ਦੇਖਣ ਨੂੰ ਮਿਲਦੀ ਹੈ ਤਾਂ ਕਾਫੀ ਓਪਨ ਹੁੰਦੀ ਹੈ ਉੱਥੇ। ਤਾਂ ਜਿਹੜੀ ਅਸੀਂ ਮਤਲਬ ਇੱਥੇ ਕਿਚਨ ਦਿੱਤੀ ਆ ਤਾਂ ਓਪਨ ਵੀ ਅੰਦਰ ਆ ਕੇ ਕਾਫੀ ਓਪਨ ਹੁੰਦੀ ਹੈ ਤੇ ਬਾਹਰ ਦੀ ਤਰਫ ਫੁੱਲ ਕਵਰ ਕੀਤੀ ਗਈ ਹੈ। ਤੇ ਤੁਸੀਂ ਮਤਲਬ ਅੱਛੀ ਕੁਆਲਿਟੀ ਦਾ ਸਮੈਕਾ ਵਗੈਰਾ ਵੀ ਚੈੱਕ ਕਰ ਸਕਦੇ ਹੋ ਤੇ ਅੱਛਾ ਮਤਲਬ ਕਲਰ ਕਲਰ ਚਾਰਟ ਕੀਤਾ ਗਿਆ ਤੇ ਫੁੱਲ ਟੈਂਡਮ ਦੇ ਨਾਲ ਦਿੱਤੇ ਗਿਆ। ਤੇ ਹਰ ਚੀਜ਼ ਦੀ ਤੁਹਾਨੂੰ ਪ੍ਰੋਵੀਜ਼ਨ ਮਿਲੂ ਇੱਥੇ, ਆਰ ਓ ਗੀਜ਼ਰ ਦੀ ਤੇ ਮਾਈਕ੍ਰੋਵੇਵ ਦੀ ਪ੍ਰੋਵੀਜ਼ਨ ਮਿਲਦੀ ਹੈ। ਤੇ ਨਾਲ ਹੀ ਨਾਲ ਇੱਥੇ ਤੁਸੀਂ ਬਾਸਕਟ ਦਿੱਤੇ ਗਏ ਸੀ ਆਲੂ ਪਿਆਜ਼ ਰੱਖਣ ਵਾਸਤੇ, ਤੁਹਾਨੂੰ ਫੁੱਲ ਪ੍ਰੋਵੀਜ਼ਨ ਦਿੱਤੀ ਗਈ ਹੈ। ਤੇ ਨਾਲ ਨਾਲ ਦੋਸਤੋ ਤੇ ਮੈਨਮ ਚਿੱਕ ਦਿੱਤੀ ਗਈ ਹੈ। ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਰੋਸ਼ਨੀ ਜਦੋਂ ਆਪਾਂ ਅਲਮਾਰੀਆਂ ਖੋਲ ਦਿੰਦੇ ਹਾਂ ਤਾਂ ਜ਼ਿਆਦਾ ਰੋਸ਼ਨੀ ਹੁੰਦੀ ਆ, ਇਸ ਨਾਲ ਤੁਸੀਂ ਮੀਡੀਅਮ ਰੋਸ਼ਨੀ ਰੱਖ ਸਕਦੇ ਹੋ ਜਾਂ ਬਿਲਕੁਲ ਕਲੋਜ਼ ਵੀ ਕਰ ਸਕਦੇ ਹੋ ਇਹ ਚੀਜ਼ ਨੂੰ। ਤੁਸੀਂ ਦੇਖ ਸਕਦੇ ਹੋ ਕਿ ਇਸ ਮਸ਼ੀਨਰੀ ਹੈ ਸਾਰੀ ਲੱਗੀ ਹੋਈ, ਇਹ ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਨਾਲ ਨਾਲ ਅਸੀਂ ਸਲੈਬ ਦੀ ਗੱਲ ਕਰੀਏ, ਜੋ ਤੇ ਸਲੈਬ ਹੈ ਇਸ ਨੂੰ ਸਾਰੀ ਸਕ੍ਰੈਚਲੈਸ ਸਲੈਬ ਮਿਲਦੀ ਹੈ, ਜੋ ਅੱਛੀ ਕੁਆਲਿਟੀ ਤੇ ਅੱਛੇ ਕਲਰ ਚਾਰਟ ਵਿੱਚ ਦਿੱਤੀ ਗਈ ਹੈ ਇੱਥੇ ਨਾਲ ਨਾਲ ਦੋਸਤੋ। ਤੇ ਜੋ ਵੀ ਅਸੀਂ ਸਿਲੰਡਰ ਦੀ ਪ੍ਰੋਵੀਜ਼ਨ ਆ ਉਹ ਅੰਡਰਗਰਾਉਂਡ ਹੈ, ਜੋ ਉਹਦਾ ਸਿਲੰਡਰ ਹੈ ਉਹ ਬਾਹਰ ਦੀ ਤਰਫ ਬਾਕਸ ਬਣਿਆ ਹੋਇਆ ਪੋਰਚ ਵਿੱਚ ਤੁਹਾਡੇ ਉੱਥੇ ਆਏਗਾ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਈ ਲੋਕਾਂ ਦੀ ਮਤਲਬ ਕਿਚਨ ਵਿੱਚ ਜੋ ਸ਼ੀਟ ਹੁੰਦੀ ਸੀ ਉਹ ਉਹਨਾਂ ਨੂੰ ਪਸੰਦ ਨਹੀਂ ਆਉਂਦੀ। ਤੁਸੀਂ ਕਲਰ ਚਾਰਟ ਦੇਖ ਸਕਦੇ ਹੋ, ਤੁਸੀਂ ਇਹ ਕਲਰ ਚਾਰਟ ਕਿਸੇ ਵੀ ਕੋਠੀ ਵਿੱਚ ਨਹੀਂ ਦੇਖਿਆ ਹੋਵੇਗਾ ਤੇ ਅੱਛੀ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਤੇ ਕਲੈਰੀਕਲ ਸ਼ੀਟ ਲੱਗੀ ਹੋਈ ਆ। ਇਹ ਜਿਸ ਤਰ੍ਹਾਂ ਤੁਸੀਂ ਇਹਨੂੰ ਜ਼ਿਆਦਾ ਸਫਾਈ ਕਰਦੇ ਜਾਓਗੇ, ਇਹ ਜ਼ਿਆਦਾ ਤੋਂ ਜ਼ਿਆਦਾ ਸ਼ਾਈਨ ਮਤਲਬ ਸ਼ਾਈਨਿੰਗ ਵਿੱਚ ਆਉਂਦੀ ਜਾਏਗੀ। ਤੇ ਨਾਲ ਨਾਲ ਦੋਸਤੋ, ਤੁਹਾਨੂੰ ਅਸੀਂ ਗੱਲ ਕਰੀਏ ਜੋ ਇੱਥੇ ਅਸੀਂ ਪੈਰ ਦੀ ਫਿਟਿੰਗ ਦੇ ਰਹੇ ਹਾਂ, ਇਹ ਸਾਰੀ ਟੋਟਲ ਤੁਹਾਨੂੰ ਜੈਗਵਾਰ ਦੀ ਫਿਟਿੰਗ ਮਿਲੇਗੀ ਨੀਚੇ ਤੋਂ ਲੈ ਕੇ ਉੱਪਰ ਤੱਕ। ਜੋ ਸੀਟ ਵਗੈਰਾ, ਟੋਇਲਟ ਸੀਟ ਵਗੈਰਾ ਤੁਹਾਨੂੰ ਜੈਗਵਾਰ ਦੀ ਮਿਲੇਗੀ। ਤੇ ਨਾਲ ਨਾਲ ਤੁਹਾਨੂੰ ਤੁਸੀਂ ਬਾਹਰ ਕਿਚਨ ਦੀ ਤਰਫ ਜਿਸ ਤਰ੍ਹਾਂ ਅਸੀਂ ਕਵਰ ਕਰੀ ਹੈ ਉਹ ਅੱਛੇ ਅਰਕ ਦੇ ਵਿੱਚ ਡਿਜ਼ਾਈਨ ਕਰੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਫੁੱਲ ਲਾਈਟਿੰਗ ਲੱਗੀ ਹੋਈ ਹੈ। ਤੇ ਨਾਲ ਨਾਲ ਜੋ ਅਸੀਂ ਲੋਬੀ ਦੀ ਲਿਵਿੰਗ ਏਰੀਆ ਵਿੱਚ ਗੱਲ ਕਰੀਏ ਕਿ ਡਾਊਨ ਸੀਲਿੰਗ ਦੀ, ਤਾਂ ਡਾਊਨ ਸੀਲਿੰਗ ਵਿੱਚ ਤੁਸੀਂ ਲਾਈਟਾਂ ਗਿਣਦੇ ਗਿਣਦੇ ਥੱਕ ਜਾਓਗੇ ਦੋਸਤੋ ਕਿ ਕਿੰਨੀ ਲਾਈਟਾਂ ਲੱਗੀ ਹੋਈਆਂ। ਤੇ ਲਾਈਟਾਂ ਇਹ ਨਹੀਂ ਹੈਗੀ ਕਿ ਇੱਕ ਪ੍ਰਕਾਰ ਦੀ ਲਾਈਟ ਲੱਗੀ ਹੈ, ਇਹ ਤੁਹਾਡੀ ਚੋਇਸੇਬਲ ਹੋਊਗੀ ਕਿ ਤੁਸੀਂ ਵਾਈਟ ਔਨ ਕਰਨੀ ਆ ਜਾਂ ਮਤਲਬ ਵਾਰਮ ਵਾਈਟ ਕਰਨੀ ਆ। ਇਹ ਤੁਸੀਂ ਯੈਲੋ ਵੀ ਲਗਾ ਸਕਦੇ ਹੋ ਜਾਂ ਵਾਈਟ ਵੀ ਲਗਾ ਸਕਦੇ ਹੋ।
ਦੋਸਤੋ, ਮੈਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਅੱਜ ਤੱਕ ਕੋਠੀ ਦੇਖਣ ਦਾ ਸਵਾਦ ਤਾਂ ਬਹੁਤ
ਤੇ ਆਪਾਂ ਹੁਣ ਗੱਲ ਕਰੀਏ ਜੋ ਸਵਾਦ ਤਾਂ ਬਹੁਤਾ ਆਇਆ ਹੋਇਆ। ਤੇ ਨਾਲ ਹੀ ਤੁਹਾਨੂੰ ਜੇ ਅਸੀਂ ਰੂਮ ਦਿਖਾ ਦਿੱਤਾ, ਤੁਸੀਂ ਮਤਲਬ ਇੱਕਦਮ ਸਰਪ੍ਰਾਈਜ਼ ਹੋਵੋਗੇ। ਇੱਕ ਤਰ੍ਹਾਂ ਲਗਾ ਕੇ ਚੱਲੀ ਤਾਂ ਇੱਕ ਤਰ੍ਹਾਂ ਦਾ ਇਹ ਜਾਦੂਗਰੀ ਹੈ, ਮਤਲਬ ਇਸ ਤਰ੍ਹਾਂ ਦਾ ਜੇ ਬੰਦੇ ਨੇ ਰੂਮ ਤਿਆਰ ਕੀਤਾ ਹੋਇਆ। ਜਿਵੇਂ ਮੰਨ ਲਈਏ ਆਪਾਂ ਰੂਮ ਹੈ, ਕਈਆਂ ਦਾ ਹੁੰਦਾ ਸੀ ਕਿ ਰੂਮ ਸਾਈਜ਼ ਸਾਨੂੰ ਜ਼ਿਆਦਾ ਹੋਣਾ ਚਾਹੀਦਾ, ਤਾਂ ਰੂਮ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ। ਈਜ਼ੀਲੀ ਤੁਸੀਂ ਇੱਥੇ ਆਪਣਾ ਸੋਫਾ ਸੈੱਟ ਲਗਾ ਸਕਦੇ ਹੋ, ਜਿਵੇਂ ਥ੍ਰੀ ਸੈੱਟ ਸੋਫਾ ਹੁੰਦਾ, ਜਿਵੇਂ ਇੱਥੇ ਲਗਾ ਕੇ ਤੁਸੀਂ ਨਾਲ ਨਾਲ ਇੱਥੇ ਤੁਹਾਨੂੰ ਬੈੱਡ ਬਾਕਸ ਮਿਲਦਾ ਛੇ ਬਾਈ ਸਵਾ ਛੇ ਦਾ ਤੇ ਫੁੱਲ ਹਾਈਟ ਤੱਕ ਤੁਹਾਨੂੰ ਇੱਥੇ ਲੂਵਰ ਮਿਲਦੀ ਹੈ ਅੱਛੇ ਡਿਜ਼ਾਈਨ ਵਿੱਚ ਦੋਸਤੋ। ਤੇ ਦੋਸਤੋ, ਤੁਸੀਂ ਰੂਮ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ। ਜੋ ਰੂਮ ਦਾ ਸਾਈਜ਼ ਹੈ ਤੁਹਾਨੂੰ ਮਿਲਦਾ ਜੋ ਬਾਰਾਂ ਬਾਈ ਸੋਲਾਂ ਦਾ। ਤੇ ਨਾਲ ਹੀ ਜੇ ਅਸੀਂ ਕੱਪਬੋਰਡ ਦੀ ਗੱਲ ਕਰੀਏ ਤਾਂ ਕੱਪਬੋਰਡ ਤੁਹਾਨੂੰ ਅਲੱਗ ਏਰੀਆ ਵਿੱਚ ਮਿਲਦੇ ਆ ਤੇ ਜਿਹਦੇ ਵਿੱਚ ਤੁਹਾਨੂੰ ਡਰੈਸਿੰਗ ਵੀ ਮਿਲੇਗਾ ਤੇ ਫੁੱਲ ਹਾਈਟ ਤੱਕ ਤੁਹਾਨੂੰ ਕੱਪਬੋਰਡ ਮਿਲਦਾ ਤੇ ਅੱਛੇ ਡਿਜ਼ਾਈਨ ਵਿੱਚ, ਅੱਛੇ ਕਲਰ ਚਾਰਟ ਵਿੱਚ ਤੁਹਾਨੂੰ ਅੱਛੇ ਕੁਆਲਿਟੀ ਦਾ ਮਿਲੇਗਾ। ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਹੈਵੀ ਕੁਆਲਿਟੀ ਇੱਥੇ ਲੱਗੀ ਹੋਈ ਹੈ। ਤੇ ਦੋਸਤੋ, ਅਸੀਂ ਹੁਣ ਜੇ ਤੁਹਾਨੂੰ ਵਾਸ਼ਰੂਮ ਦੀ ਫੀਲਿੰਗ ਦੀ ਗੱਲ ਕਰੀਏ, ਜੇ ਤੁਹਾਨੂੰ ਵਾਸ਼ਰੂਮ ਦੀ ਫੀਲਿੰਗ ਵਿੱਚ ਪੰਜ ਸਟਾਰ ਹੋਟਲ ਵਾਲੀ ਫੀਲਿੰਗ ਆਏਗੀ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ। ਜੇ ਤੁਸੀਂ ਵਾਸ਼ਰੂਮ ਦੇ ਪਹਿਲਾਂ ਸਾਈਜ਼ ਦੀ ਗੱਲ ਕਰੀਏ, ਜੋ ਵਾਸ਼ਰੂਮ ਦਾ ਸਾਈਜ਼ ਹੈ ਤੁਹਾਨੂੰ ਛੇ ਬਾਈ ਅੱਠ ਦਾ ਸਾਈਜ਼ ਮਿਲਦਾ, ਜਿਹਦੇ ਵਿੱਚ ਤੁਹਾਨੂੰ ਫੁੱਲ ਹਾਈਟ ਵਿੱਚ ਟਾਇਲ ਲੱਗੀ ਮਿਲੇਗੀ ਤੇ ਅੱਛੀ ਕੁਆਲਿਟੀ ਅੱਛੇ ਡਿਜ਼ਾਈਨ ਵਿੱਚ ਮਿਲੇਗੀ। ਤੇ ਨਾਲ ਨਾਲ ਅਸੀਂ ਜੇ ਮਤਲਬ ਕੰਪਨੀ ਦੀ ਗੱਲ ਕਰੀਏ, ਇਹਦੇ ਵਿੱਚ ਤੁਹਾਨੂੰ ਟੋਟਲ ਸਾਰੀ ਫਿਟਿੰਗ ਜਗਵਾਰ ਦੀ ਫਿਟਿੰਗ ਮਿਲੇਗੀ, ਨਾਲ ਇੱਥੇ ਸ਼ੈਂਕ ਮਿਲੇਗਾ ਤੇ ਨਾਲ ਇੱਥੇ ਵੈਂਟੀ ਬਣੀ ਹੋਈ ਹੈ, ਤੁਸੀਂ ਅੱਛਾ ਅੱਛਾ ਸਮਾਨ ਕੈਰੀ ਕਰ ਸਕਦੇ ਹੋ। ਤੇ ਇੱਥੇ ਤੇਰੀ ਵਾਸ਼ਰੂਮ ਸ਼ੀਟ ਆ ਜੀ ਤੁਹਾਡੀ ਇੱਥੇ ਦੋਸਤੋ। ਤੇ ਨਾਲ ਹੀ ਨਾਲ ਜੋ ਇੱਥੇ ਵੁਡਨ ਵਰਕ ਹੋਇਆ, ਇਹ ਸਾਰਾ ਵਾਟਰਪ੍ਰੂਫ ਹੋਇਆ ਹੋਇਆ ਹੈਗਾ। ਤੇ ਨਾਲ ਨਾਲ ਤੁਹਾਨੂੰ ਇੱਥੇ ਵੈਂਟੀਲੇਸ਼ਨ ਦਾ ਤੇ ਐਗਜ਼ੌਸਟ ਫੈਨ ਦਾ ਇੱਥੇ ਪੂਰਾ ਧਿਆਨ ਰੱਖਿਆ ਗਿਆ। ਤੇ ਨਾਲ ਦੋਸਤੋ ਤੁਹਾਨੂੰ ਦੱਸ ਦਈਏ ਕਿ ਇੱਥੇ ਮਤਲਬ ਨੀਚੇ ਤੋਂ ਲੈ ਕੇ ਉੱਪਰ ਤੱਕ ਦੀ ਆਪਾਂ ਤੁਹਾਨੂੰ ਸਾਰੀ ਵੀਡੀਓ ਪ੍ਰੋਵਾਈਡ ਕਰ ਦਾਂਗੇ, ਜੋ ਦੀ ਕੋਠੀ ਬਣਨੀ ਸ਼ੁਰੂ ਹੋਈ ਹੈ ਤੇ ਜਦੋਂ ਤੱਕ ਦੀ ਬਣੀ ਹੈ ਇਹ। ਹਜੇ ਦੋਸਤੋ ਪੇਂਟ ਦਾ ਮਾੜਾ ਮੋਟਾ ਟੱਚਿੰਗ ਦਾ ਕੰਮ ਰਹਿੰਦਾ ਇਹਦੇ ਵਿੱਚ, ਬਾਕੀ ਹਜੇ ਫਿਨਿਸ਼ਿੰਗ ਆਣੀ ਹੋਰ ਵੀ ਬਾਕੀ ਇਹਦੇ ਵਿੱਚ। ਜੇ ਅਸੀਂ ਨਾਲ ਨਾਲ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਲੇਡੀ ਨੂੰ ਜ਼ਿਆਦਾਤਰ ਕਿਚਨ ਤੇ ਵਾਸ਼ਿੰਗ ਏਰੀਆ ਦੀ ਇਸ਼ੂ ਹੁੰਦਾ ਸੀ, ਤਾਂ ਵਾਸ਼ਿੰਗ ਏਰੀਆ ਤੁਹਾਨੂੰ ਕਾਫੀ ਵੱਡਾ ਸਾਈਜ਼ ਲੈ ਕੇ ਆ ਰਿਹਾ ਇਹਦੇ ਵਿੱਚ, ਜੋ ਤੁਹਾਨੂੰ ਮਿਲੇਗਾ ਬਾਰਾਂ ਬਾਈ ਪੰਜ ਦਾ ਮਿਲੇਗਾ ਵਾਸ਼ਿੰਗ ਏਰੀਆ। ਤੁਸੀਂ ਈਜ਼ੀਲੀ ਜਿੰਨੇ ਮਰਜ਼ੀ ਟਾਈਮ ਇੱਥੇ ਕੱਪੜੇ ਵਾਸ਼ ਕਰ ਸਕਦੇ ਹੋ ਤੇ ਇੱਥੇ ਜਿੰਨੇ ਮਰਜ਼ੀ ਤੁਸੀਂ ਸਮਾਨ ਵੀ ਰੱਖ ਸਕਦੇ ਹੋ, ਜਿਸੇ ਤੁਹਾਡਾ ਵੇਸਟਿੰਗ ਸਮਾਨ ਵਗੈਰਾ ਹੁੰਦਾ ਤਾਂ ਉਹਦੇ ਲਈ ਵੀ ਤੁਹਾਨੂੰ ਕਾਫੀ ਜਗ੍ਹਾ ਦਿੱਤੀ ਗਈ ਹੈ ਨਾਲ ਨਾਲ ਇੱਥੇ ਦੋਸਤੋ। ਤੇ ਦੋਨੇ ਵਾਸ਼ਰੂਮ ਦੀ ਜੋ ਵੈਂਟੀਲੇਸ਼ਨ ਹੈ ਇੱਥੇ ਬਾਹਰ ਦੀ ਤਰਫ ਦਿੱਤੀ ਗਈ ਹੈ ਤੇ ਉੱਪਰ ਦੀ ਤਰਫ ਵੈਂਟੀਲੇਸ਼ਨ ਦਿੱਤੀ ਗਈ ਹੈ। ਤੇ ਨਾਲ ਨਾਲ ਦੋਸਤੋ ਜੋ ਐਲ ਈ ਡੀ ਪੈਨਲ ਲੱਗਿਆ ਹੋਇਆ ਉਹ ਰੂਮ ਵਿੱਚ, ਉਹ ਵੀ ਕਾਫੀ ਬੜਾ ਲੱਗਿਆ ਹੋਇਆ, ਤੁਸੀਂ ਜਿੰਨਾ ਮਰਜ਼ੀ ਐਲ ਈ ਡੀ ਇੱਥੇ ਕੈਰੀ ਕਰ ਸਕਦੇ ਹੋ ਹੈਂਗਿੰਗ। ਤੇ ਦੋਸਤੋ ਨਾਲ ਦੱਸ ਦਈਏ ਜੇ ਦੂਜੇ ਰੂਮ ਵਿੱਚ ਲੈ ਕੇ ਚੱਲੀਏ ਤਾਂ ਦੂਜਾ ਰੂਮ ਇਸ ਤੋਂ ਵੀ ਸੋਹਣਾ ਬਣਿਆ ਹੋਇਆ, ਜਿਸ ਵਿੱਚ ਤੁਹਾਨੂੰ ਕਪਬੋਰਡ, ਐਲ ਈ ਡੀ ਪੈਨਲ ਤੇ ਅੱਛੀ ਕੁਆਲਿਟੀ ਵਿੱਚ ਬੈੱਡ ਦੀ ਜੋ ਬੈਕ ਆ ਉਹ ਮਿਲੇਗੀ ਤੁਹਾਨੂੰ। ਤੁਸੀਂ ਦੇਖ ਰਹੇ ਹੋ ਇਹ ਦੂਜਾ ਰੂਮ ਹੈ, ਇਹ ਤੁਹਾਡਾ ਸੈਕਿੰਡ ਰੂਮ ਆ ਜਾਏਗਾ, ਜਿਸ ਵਿੱਚ ਤੁਹਾਨੂੰ ਛੇ ਬਾਈ ਸਵਾ ਛੇ ਦਾ ਬੈੱਡ ਬਾਕਸ ਮਿਲਦਾ ਤੇ ਨਾਲ ਹੀ ਅੱਛੇ ਡਿਜ਼ਾਈਨ ਵਿੱਚ ਤੁਹਾਨੂੰ ਬੈਕ ਮਿਲਦੀ ਹੈ ਬੈੱਡ ਦੀ। ਤੇ ਨਾਲ ਨਾਲ ਅੱਛੇ ਕਲਰ ਚਾਰਟ ਵਿੱਚ ਤੁਹਾਨੂੰ ਇੱਥੇ ਕਪਬੋਰਡ ਮਿਲਦੇ ਨੇ ਫੁੱਲ ਹਾਈਟ ਤੱਕ। ਤੁਸੀਂ ਦੇਖ ਰਹੇ ਹੋ ਦੋਸਤੋ ਅੱਛੀ ਕੁਆਲਿਟੀ ਦੇ ਨਾਲ ਨਾਲ ਤੁਹਾਨੂੰ ਡਰੈਸਿੰਗ ਦਿੱਤਾ ਗਿਆ। ਤੇ ਨਾਲ ਹੀ ਦੋਸਤੋ ਇੱਥੇ ਤੁਹਾਨੂੰ ਜੋ ਐਲ ਈ ਡੀ ਪੈਨਲ ਦਿੱਤਾ ਗਿਆ ਅੱਛੀ ਕੁਆਲਿਟੀ ਦਿੱਤਾ ਗਿਆ, ਨਾਲ ਹੀ ਇੱਥੇ ਤੁਹਾਡਾ ਅੱਛੀ ਕੁਆਲਿਟੀ ਦਾ ਫਰੇਮ ਆਏਗਾ। ਤੇ ਨਾਲ ਤੁਸੀਂ ਇੱਥੇ ਕੋਈ ਮਰਜ਼ੀ ਐਲ ਸੀ ਡੀ ਇੱਥੇ ਮਤਲਬ ਹੈਂਗਿੰਗ ਕਰ ਸਕਦੇ ਹੋ। ਤੇ ਨਾਲ ਇਹ ਵਾਸ਼ਰੂਮ ਦੀ ਗੱਲ ਕਰੀਏ ਕਿ ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਵਾਸ਼ਰੂਮ ਤੁਹਾਨੂੰ ਸੱਤ ਬਾਈ ਅੱਠ ਦਾ ਮਿਲਦਾ, ਜਿਸ ਵਿੱਚ ਤੁਹਾਨੂੰ ਸਾਰੀ ਜੈਗਵਾਰ ਦੀ ਫਿਟਿੰਗ ਮਿਲੇਗੀ ਤੇ ਫੁੱਲ ਹਾਈਟ ਤੇ ਤੁਹਾਨੂੰ ਇੱਥੇ ਟਾਇਲ ਮਿਲਦੀ ਹੈ ਦੋਸਤੋ। ਤੇ ਤੁਹਾਨੂੰ ਹਰ ਚੀਜ਼ ਵਿੱਚ ਪੰਜ ਸਟਾਰ ਦੀ ਫੀਲਿੰਗ ਨਾ ਆਈ ਤਾਂ ਸਾਨੂੰ ਕਹਿਓ ਦੋਸਤੋ, ਤਾਂ ਲਾਂਭੇਦਾਰ ਦੇ ਜ਼ਿੰਮੇਵਾਰ ਅਸੀਂ ਹਾਂ ਦੋਸਤੋ, ਕਿ ਸਾਨੂੰ ਕਹਿ ਸਕਦੇ ਹੋ ਕਿ ਉਹ ਕੋਠੀ ਦੀ ਫੀਲਿੰਗ ਹੈ, ਪੰਜ ਸਟਾਰ ਦੇ ਹੋਟਲ ਦੀ ਫੀਲਿੰਗ ਇਸ ਕੋਠੀ ਵਿੱਚ ਨਹੀਂ ਆ ਰਹੀ। ਤਾਂ ਦੋਸਤੋ ਮਤਲਬ ਕਹਿ ਦਈਏ ਤੁਹਾਨੂੰ ਕਿ ਹਰ ਚੀਜ਼ ਦੀ ਕੁਆਲਿਟੀ ਆਪਾਂ ਕਹਿ ਦਈਏ, ਜਿਵੇਂ ਕਿ ਬੰਦੇ ਨੇ ਕਈ ਹੁੰਦਾ ਵੇਸਟੇਜ ਸਮਾਨ ਰੱਖਣਾ, ਐਜ it store ਵਾਸਤੇ ਯੂਜ਼ ਕਰਨਾ, ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ। ਸਟੋਰ ਵਾਸਤੇ ਕੋਈ ਵੀ ਸਮਾਨ ਕੈਰੀ ਕਰਨਾ, ਜਿਵੇਂ ਤੁਹਾਡਾ ਫੋਲਡਿੰਗ ਮੰਜਾ ਵਗੈਰਾ ਹੋ ਗਿਆ, ਤੁਸੀਂ ਇੱਥੇ ਕੈਰੀ ਕਰ ਸਕਦੇ ਹੋ। ਕਾਫੀ ਬੜਾ ਇਹ ਸਟੋਰ ਬਣਾਇਆ ਹੋਇਆ। ਤੇ ਨਾਲ ਨਾਲ ਅਸੀਂ ਸਟੇਅਰ ਦੀ ਗੱਲ ਕਰੀਏ ਤਾਂ ਬੰਦੇ ਨੇ ਅਲੱਗ ਦੀ ਤਰ੍ਹਾਂ ਅਲੱਗ ਲੁੱਕ ਵਿੱਚ ਇੱਥੇ ਸਟੇਅਰ ਬਣਾਈ ਗਈ ਆ। ਤਾਂ ਦੋਸਤੋ ਤੁਹਾਨੂੰ ਪਹਿਲਾਂ ਦੱਸਦਾ ਜੀ, ਸਟੇਅਰ ਦਾ ਜੋ ਲੱਕੜ ਦਾ ਵੁਡਨ ਦਾ ਵਰਕ ਹੋਇਆ, ਇਹ ਫੁੱਲ ਪੋਲਿਸ਼ ਵਰਕ ਹੋਇਆ ਹੋਇਆ। ਤੇ ਨਾਲ ਨਾਲ ਤੁਹਾਨੂੰ ਆਹ ਮਤਲਬ ਮੇਨ ਲੋਬੀ ਦੇ ਐਂਟਰਸ ਕਰਦੇ ਆ ਤੇ ਨਾਲ ਨਾਲ ਤੁਸੀਂ ਮਤਲਬ ਆਪਦੇ ਕੋਠੇ ਦੇ ਉੱਪਰ ਦੀ ਝਾਕ ਕੇ ਦੇਖ ਸਕਦੇ ਹੋ ਕਿ ਕਿਹੜਾ ਬੰਦਾ ਐਂਟਰਸ ਹੁੰਦਾ ਇੱਥੋਂ। ਤੇ ਨਾਲ ਵੀ ਅਸੀਂ ਇੱਥੇ ਫੁੱਲ ਪ੍ਰੋਵੀਜ਼ਨ ਦਿੱਤੀ ਹੋਈ ਹੈ। ਤੇ ਨਾਲ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲੀਏ ਤੇ ਨਾਲ ਨਾਲ ਸਾਨੂੰ ਉੱਥੇ ਸ਼ੀਸ਼ੇ ਦਾ ਵੁਡਨ ਸ਼ੀਸ਼ਾ ਲਗਾ ਕੇ ਦਿੱਤਾ ਗਿਆ ਸਟੇਅਰ ਦੇ ਵਿੱਚ, ਤੇ ਨਾਲ ਹੀ ਸਾਰਾ ਫੁੱਲ ਪਾਲਿਸ਼, ਫੁੱਲ ਸ਼ਾਈਨਿੰਗ ਦੇ ਵਿੱਚ ਦਿੱਤਾ ਗਿਆ। ਤੇ ਨਾਲ ਨਾਲ ਤੁਹਾਨੂੰ ਉੱਥੇ ਥ੍ਰੀ ਡੀ ਵਾਲਪੇਪਰ ਲੱਗਦਾ ਨਾਲ। ਦੋਸਤੋ, ਤੁਸੀਂ ਵਾਲਪੇਪਰ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਤੇ ਨਾਲ ਨਾਲ ਆਪਾਂ ਜੋ ਮਤਲਬ ਸਟੇਅਰ ਦੀ ਗੱਲ ਕਰੀਏ, ਇਹਦੇ ਵਿੱਚ ਤੁਹਾਨੂੰ ਅੱਛਾ ਮਾਰਬਲ, ਅੱਛੀ ਕੁਆਲਿਟੀ ਦੇ ਵਿੱਚ ਪੱਥਰ ਲੱਗਿਆ ਹੋਇਆ। ਦੋਸਤੋ, ਇੱਕ ਗੱਲ ਦੱਸਦਾ ਮੈਂ ਤੁਹਾਨੂੰ, ਜੇ ਕੋਠੀ ਤੁਹਾਨੂੰ ਇੱਕ ਵਾਰ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਨਾ ਪਸੰਦ ਆਈ ਨਾ, ਤੁਸੀਂ ਸਾਨੂੰ ਕਹਿ ਸਕਦੇ ਹੋ ਦੋਸਤੋ ਕਿ ਸਾਨੂੰ ਕੋਠੀ ਤੁਸੀਂ ਬਜਟ ਵਾਸਤੇ ਤਾਂ ਤੁਸੀਂ ਕੋਠੀ ਤੋਂ ਵਾਪਸ ਮੁੜ ਸਕਦੇ ਹੋ, ਪਰ ਕੋਠੀ ਵਿੱਚ ਕੋਈ ਕਮੀ ਨਿਕਲੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ। ਤੇ ਨਾਲ ਨਾਲ ਤੁਹਾਨੂੰ ਲੋਬੀ ਏਰੀਏ 'ਚ ਝੂਮਰ ਮਿਲਦਾ ਅੱਛੇ ਡਿਜ਼ਾਈਨ ਵਿੱਚ। ਦੋਸਤੋ, ਇਹ ਝੂਮਰ ਤੁਸੀਂ ਕਦੇ ਵੀ ਦੇਖਿਆ ਨਹੀਂ ਹੋਊਗਾ। ਤੁਸੀਂ ਝੂਮਰ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਤੁਹਾਨੂੰ ਮੈਂ ਲਗਾ ਕੇ ਦਿਖਾਉਂਦਾ ਝੂਮਰ। ਤਾਂ ਦੋਸਤੋ, ਆਪਾਂ ਗੱਲ ਕਰੀਏ ਹੁਣ ਫਸਟ ਰੂਮ ਦੀ, ਜਿਹੜਾ ਫਸਟ ਫਲੋਰ ਤੇ ਜਾਂ ਪਹਿਲਾ ਰੂਮ ਆਉਂਦਾ, ਉਹ ਤੁਹਾਨੂੰ ਰੂਮ ਕਾਫੀ ਬੜਾ ਸਾਈਜ਼ ਦਾ ਮਿਲੇਗਾ, ਜਿਹਦੇ ਵਿੱਚ ਤੁਹਾਨੂੰ ਕੱਪ ਬੋਰਡ ਵੀ ਮਿਲਣਗੇ, ਐਲਈਡੀ ਪੈਨਲ ਵੀ ਮਿਲੇਗਾ ਤੇ ਨਾਲ ਅਟੈਚ ਵਾਸ਼ਰੂਮ ਵੀ ਮਿਲਦਾ। ਪਹਿਲਾਂ ਤੁਹਾਨੂੰ ਰੂਮ ਦੀ ਗੱਲ ਕਰਦੇ ਤਾਂ ਰੂਮ ਤੁਹਾਨੂੰ ਜੋ ਸਾਈਜ਼ ਮਿਲਦਾ ਉਹ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਮਿਲਦਾ, ਜਿਸ ਵਿੱਚ ਤੁਹਾਨੂੰ ਕਾਫੀ ਬੜਾ ਐਲਈਡੀ ਪੈਨਲ ਮਿਲਦਾ ਹੈਗਾ। ਤੇ ਨਾਲ ਨਾਲ ਜੋ ਕੱਪ ਬੋਰਡ ਦਾ ਕੰਮ ਕੀਤਾ, ਉਹ ਅਲੱਗ ਏਰੀਏ ਵਿੱਚ ਕੀਤਾ ਗਿਆ। ਜੇ ਕਹਿ ਦਈਏ ਆਪਾਂ, ਇਹਦੇ ਵਿੱਚ ਤੁਹਾਨੂੰ ਕੱਪ ਬੋਰਡ ਮਿਲਦੇ ਆ, ਨਾਲ ਤੁਹਾਨੂੰ ਡਰੈਸਿੰਗ ਏਰੀਆ ਵੀ ਮਿਲਦਾ ਤੇ ਨਾਲ ਨਾਲ ਜੋ ਵਾਸ਼ਰੂਮ ਆ ਉਹ ਕਾਫੀ ਬੜਾ ਮਿਲਦਾ ਹੈ, ਜਿਹਦੇ ਵਿੱਚ ਤੁਹਾਨੂੰ ਸਾਰੀ ਬਾਲ ਮੋੜ ਚੀਜ਼ ਲਗਾ ਕੇ ਤੇ ਟਾਇਲ ਸਾਰੀ ਜੈਗਵਾਰ ਕੰਪਨੀ ਦੀ ਮਿਲਦੀ ਹੈ। ਤੇ ਨਾਲ ਨਾਲ ਸੈਕਿੰਡ ਰੂਮ ਦੀ ਗੱਲ ਕਰੀਏ ਤੇ ਉਹ ਰੂਮ ਵੀ ਤੁਹਾਨੂੰ ਕਾਫੀ ਬੜੇ ਸਾਈਜ਼ ਵਿੱਚ ਮਿਲਦਾ, ਜਿਹਦੇ ਵਿੱਚ ਤੁਹਾਨੂੰ ਵਾਸ਼ਰੂਮ ਅਟੈਚ ਮਿਲੇਗਾ, ਜੋ ਤੁਹਾਨੂੰ ਅੱਛੀ ਫੀਲ ਦੇਗਾ, ਜਿਸ ਵਿੱਚ ਤੁਹਾਨੂੰ ਸਾਰੀ ਜੈਗਵਾਰ ਦੀ ਫਿਟਿੰਗ ਲਗਾ ਕੇ ਦਿੱਤੀ ਜਾਏਗੀ। ਤੇ ਦੋਸਤੋ, ਇਹ ਕੋਠੀ ਵਿੱਚ ਜੇ ਤੁਹਾਨੂੰ ਅੱਛਾ ਫੀਲ, ਕੋਠੀ ਵਿੱਚ ਦੇਖਣ ਦੇ ਬਾਅਦ ਤੁਹਾਨੂੰ ਅੱਛਾ ਫੀਲ ਨਾ ਆਇਆ, ਤੁਸੀਂ ਸਾਨੂੰ ਕਹਿ ਸਕਦੇ ਹੋ। ਸਾਰੀ ਲੱਕੜ ਦਾ ਕੰਮ ਜੋ ਹੋਇਆ ਤੇ ਸਾਰਾ ਵਾਟਰਪ੍ਰੂਫ ਹੋਇਆ ਤੇ ਸਟੇਅਰ ਵਿੱਚ ਸਾਰੀ ਪੋਲਿਸ਼ ਦਾ ਕੰਮ ਹੋਇਆ। ਜੇ ਅਸੀਂ ਬੈਕ ਦੀ ਵਿਹੜੇ ਦੀ ਗੱਲ ਕਰੀਏ ਤਾਂ ਵਿਹੜਾ ਵੀ ਤੁਹਾਨੂੰ ਕਾਫੀ ਓਪਨ, ਖੁੱਲ੍ਹਾ ਡੁੱਲਾ ਮਿਲਦਾ ਦੋਸਤੋ। ਦੋਸਤੋ, ਬਣਾਉਣ ਵਾਲੇ ਨੇ ਵੀ ਬਹੁਤ ਸੋਹਣੀ ਚੀਜ਼ ਬਣਾਈ ਆ ਆਪਾਂ ਕਹੀਏ ਤਾਂ, ਤੇ ਮਤਲਬ ਕੱਲੀ ਕੱਲੀ ਚੀਜ਼ ਵਿੱਚ ਬੰਦੇ ਨੇ ਬਹੁਤ ਪੈਸਾ ਲਾਇਆ। ਨਾਲੇ ਇਹਦੀ ਡਿਮਾਂਡ ਵੀ ਹੋਰਾਂ ਕੋਠੀਆਂ ਦੇ ਬਰਾਬਰ ਹੀ ਆ ਦੋਸਤੋ। ਆਪਾਂ ਕਹਿ ਦਈਏ ਜਿਵੇਂ ਦੋ ਸੌ ਗਜ ਦੀ ਲੋਕਾਂ ਨੇ ਕੋਠੀਆਂ ਦੀ ਡਿਮਾਂਡ ਆਪਾਂ ਕਹਿ ਦਈਏ ਵੀ ਜੇ ਬੰਦੇ ਨੇ ਅੱਛਾ ਕੰਮ ਕਰਾਇਆ ਤਾਂ ਡਿਮਾਂਡ ਵੀ ਜ਼ਿਆਦਾ ਨਹੀਂ ਦੋਸਤੋ, ਇਹਦੀ ਡਿਮਾਂਡ ਵੀ ਓਨੀ ਹੈ। ਇਹਦੀ ਡਿਮਾਂਡ ਮੈਂ ਤੁਹਾਨੂੰ ਦੱਸਦਾ, ਨੱਬੇ ਲੱਖ ਰੁਪਏ ਦੀ ਡਿਮਾਂਡ ਹੈ ਇਹਦੀ ਓਨਲੀ। ਤੁਸੀਂ ਹੋਰ ਕੋਠੀ ਦੇਖੋਗੇ ਦੋ ਸੌ ਗਜ ਦੀ, ਤੁਹਾਨੂੰ ਇਹੀ ਕੁਆਲਿਟੀ ਤੁਹਾਨੂੰ ਕਿਸੇ ਕੋਠੀ ਵਿੱਚ ਨਹੀਂ ਮਿਲੇਗੀ ਤੇ ਇੰਨਾ ਅੱਛਾ ਵਰਕ ਵੀ ਤੁਹਾਨੂੰ ਕਿਸੇ ਕੋਠੀ ਵਿੱਚ ਨਹੀਂ ਮਿਲੇਗਾ। ਤੇ ਨਾਲੇ ਤੁਹਾਨੂੰ ਦੋਸਤੋ ਇਹ ਦੱਸ ਦਈਏ ਕਿ ਹਰੇਕ ਮਤਲਬ ਅਲੱਗ-ਅਲੱਗ ਡਿਜ਼ਾਈਨ ਦੀ ਚੀਜ਼ ਅਲੱਗ-ਅਲੱਗ ਤਰ੍ਹਾਂ ਦੀ ਤਿਆਰ ਕੀਤੀ ਗਈ ਹੈ ਨਾਲ ਨਾਲ ਕੋਠੀ ਵਿੱਚ ਇਹਦੇ ਵਿੱਚ, ਤੇ ਅਲੱਗ-ਅਲੱਗ ਕਲਰ, ਮਤਲਬ ਜੇ ਤੁਸੀਂ ਕਲਰ ਚਾਰਟ ਦੀ ਵੀ ਗੱਲ ਕਰੋਗੇ ਨਾ ਕੋਠੀ ਵਿੱਚ, ਕਲਰ ਚਾਰਟ ਵੀ ਤੁਹਾਨੂੰ ਅਲੱਗ ਤਰ੍ਹਾਂ ਦਾ ਮਿਲਦਾ ਇਹਦੇ ਵਿੱਚ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ? ਸਾਨੂੰ ਉਮੀਦ ਹੈ ਕਿ ਜਿਹੜੇ ਸਾਡੇ ਕਸਟਮਰ ਵਾਪਸ ਗਏ ਕਿ ਉਹ ਮਤਲਬ ਗਏ ਸੀ ਮੁੜ ਕੇ ਉਹ ਵਾਪਸ ਸਾਡੇ ਕੋਲ ਜ਼ਰੂਰ ਆਉਣਗੇ। ਤੇ ਸਾਡਾ ਨੰਬਰ ਅਸੀਂ ਮੈਂਸ਼ਨ ਕੀਤਾ ਹੋਇਆ, ਸਾਡੀ ਵੀਡੀਓ ਨੂੰ ਦੇਖ ਕੇ ਸਾਨੂੰ ਕਾਲ ਕਰੋ ਤੇ ਸਾਡੇ ਨਾਲ ਆ ਕੇ ਕੋਠੀ ਦਾ ਸੌਦਾ ਕਰੋ, ਜਿਹਦੀ ਡਿਮਾਂਡ ਹੈ ਨੱਬੇ ਲੱਖ ਰੁਪਇਆ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੋ ਜਾਏਗਾ। ਤੇ ਫੇਰ ਨਾ ਕਿਹੋ ਕਿ ਉਹ ਲੈ ਗਿਆ ਤੇ ਮੇਰੇ ਗਿਆ। ਆਓ ਸਾਡੇ ਨਾਲ ਵਿਜ਼ਿਟ ਕਰੋ ਇੱਕ ਵਾਰ ਕੋਠੀ ਦੀ। ਸਾਨੂੰ ਉਮੀਦ ਹੈ ਕਿ ਤੁਹਾਨੂੰ ਕੋਠੀ ਬਹੁਤ ਬਹੁਤ ਜ਼ਿਆਦਾ ਪਸੰਦ ਆਊਗੀ ਤੇ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।